ਹੈਲੋ ਦੋਸਤੋ, ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬ ਨਾਲ ਸੰਬੰਧਿਤ ਕੁਝ ਕੁ M C Qs ਕਰਾਂਗੇ ਤੇ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਇਤਿਹਾਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਵੀਡੀਓ ਤੁਹਾਨੂੰ ਪੰਜਾਬ ਨਾਲ ਸੰਬੰਧਿਤ ਬਹੁਤ ਸਾਰੇ ਐਗਜ਼ਾਮਸ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੋਊਗੀ। ਪਹਿਲਾ ਕੁਐਸਚਨ ਅਸੀਂ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਹੈ, The word Punjab is taken from which language? Punjab ਸ਼ਬਦ ਕਿਹੜੀ ਭਾਸ਼ਾ ਚੋਂ ਲਿਆ ਗਿਆ? ਪੰਜਾਬ ਸ਼ਬਦ ਜਿਹੜਾ ਜੀ ਉਹ ਫਾਰਸੀ ਲੈਂਗੁਏਜ ਚੋਂ ਲਿਆ ਗਿਆ। ਫਾਰਸੀ ਨੂੰ ਅਸੀਂ ਪਰਸ਼ੀਅਨ ਵੀ ਬੋਲਦੇ ਹਾਂ। ਪੰਜ ਤੇ ਆਬ ਦੋ ਸ਼ਬਦਾਂ ਦਾ ਮੇਲ ਆ, ਪੰਜ ਭਾਵ ਫਾਈਵ, ਆਬ ਭਾਵ ਵਾਟਰ, ਤਾਂ ਇਸ ਕਰਕੇ ਅਸੀਂ ਪੰਜਾਬ ਨੂੰ ਕੀ ਬੋਲਦੇ ਹਾਂ? ਪੰਜ ਦਰਿਆਵਾਂ ਦੀ ਧਰਤੀ ਜਾਂ ਪੰਜ ਪਾਣੀਆਂ ਦੀ ਧਰਤੀ। ਠੀਕ ਹੈ ਜੀ, ਹੁਣ ਸੈਕਿੰਡ ਕੁਐਸਚਨ ਵੱਲ ਮੂਵ ਕਰਦੇ ਹਾਂ। ਸੈਕਿੰਡ ਕੁਐਸਚਨ ਹੈ ਜੀ, ਪੰਜਾਬ ਦਾ ਕਿਹੜਾ ਸ਼ਹਿਰ ਖੇਡਾਂ ਦੇ ਸਮਾਨ ਬਣਾਉਣ ਲਈ ਜਾਣਿਆ ਜਾਂਦਾ ਹੈ, ਫੇਮਸ ਆ? ਤਾਂ ਪੰਜਾਬ ਦਾ ਜਿਹੜਾ ਜਲੰਧਰ ਆ, ਇੱਥੇ ਖੇਡਾਂ ਦਾ ਸਮਾਨ ਬਣਦਾ ਗਾ ਅਤੇ ਇਹ ਜਿਹੜਾ ਸਮਾਨ ਆ ਪੂਰੇ ਭਾਰਤ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਭੇਜਿਆ ਜਾਂਦਾ ਗਾ। ਤਾਂ ਪੰਜਾਬ ਦੇ ਜਲੰਧਰ ਦੇ ਵਿੱਚ ਖੇਡਾਂ ਦਾ ਸਮਾਨ ਬਣਾਇਆ ਜਾਂਦਾ ਗਾ। ਹੁਣ ਤੀਸਰੇ ਸਵਾਲ ਵੱਲ ਮੂਵ ਕਰਦੇ ਹਾਂ ਜੀ। Who was the first Chief Minister of Punjab? Punjab ਦਾ ਪਹਿਲਾ ਚੀਫ ਮਿਨਿਸਟਰ ਕੌਣ ਸੀ? ਤਾਂ ਪੰਜਾਬ ਦੇ ਪਹਿਲੇ ਚੀਫ ਮਿਨਿਸਟਰ ਸੀ ਜਿਹੜੇ, ਉਹਨਾਂ ਦਾ ਨਾਮ ਸੀਗਾ ਗੋਪੀ ਚੰਦ ਭਾਗਰਵ ਭਾਰਗਵ, ਗੋਪੀ ਚੰਦ ਭਾਰਗਵ, ਅਤੇ ਇਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਸੀ। ਅਗਲਾ ਸਵਾਲ ਹੈ ਜੀ, Which of the following Punjabi folk dance is not a dance form for males? ਇਹਨਾਂ ਦੇ ਵਿੱਚੋਂ ਕਿਹੜਾ ਡਾਂਸ ਆ ਜਿਹੜਾ ਬੰਦਿਆਂ ਦਾ ਡਾਂਸ ਨਹੀਂ ਹੈਗਾ, ਭਾਵ ਕਿ ਗੱਭਰੂਆਂ ਦਾ ਡਾਂਸ ਨਹੀਂ ਹੈ, ਮੁਟਿਆਰਾਂ ਦਾ ਡਾਂਸ ਹੈ? ਤਾਂ ਝੂਮਰ ਵੀ ਜਿਹੜੇ ਪਾ ਸਕਦੇ ਨੇ ਬੰਦੇ, ਭੰਗੜਾ ਵੀ ਪਾ ਸਕਦੇ ਨੇ ਅਤੇ ਮਲਵਈ ਗਿੱਧਾ ਵੀ ਪਾ ਸਕਦੇ ਨੇ, ਪਰ ਜਿਹੜੀ ਸੰਮੀ ਆ ਇਹ ਜਿਹੜਾ ਔਰਤਾਂ ਦਾ ਡਾਂਸ ਆ, ਇਹ ਪੰਜਾਬ ਦੀਆਂ ਔਰਤਾਂ ਵੱਲੋਂ ਪਰਫੋਰਮ ਕੀਤਾ ਜਾਂਦਾ ਹੈਗਾ। ਅਗਲੇ ਸਵਾਲ ਵੱਲ ਮੂਵ ਕਰਦੇ ਹਾਂ ਜੀ। Which river separates Malwa and Doaba regions? ਕਿਹੜੀ ਨਦੀ ਹੈ ਜਿਹੜੀ ਮਾਲਵੇ ਨੂੰ ਅਤੇ ਦੁਆਬੇ ਨੂੰ ਅਲੱਗ ਕਰਦੀ ਹੈ? ਮਾਲਵੇ ਨੂੰ ਦੁਆਬੇ ਦੇ ਨਾਲੋਂ ਅਲੱਗ ਕਰਦੀ ਹੈ, ਤਾਂ ਉਹ ਕਿਹੜੀ ਨਦੀ ਹੈ ਜੀ? ਉਹ ਹੈ ਸਤਲੁਜ। ਆਪਸ਼ਨ ਏ, ਸਤਲੁਜ ਹੈ ਜਿਹੜੀ ਉਹ ਮਾਲਵੇ ਨੂੰ ਦੁਆਬੇ ਦੇ ਨਾਲੋਂ ਅਲੱਗ ਕਰਦੀ ਹੈ। ਅਗਲਾ ਸਵਾਲ, Which country has the largest number of Punjabi speaking people? ਬਹੁਤ ਇੰਪੋਰਟੈਂਟ ਸਵਾਲ ਆ। ਅਕਸਰ ਵਿਦਿਆਰਥੀ ਗਲਤ ਕਰ ਦਿੰਦੇ ਨੇ ਇਸ ਸਵਾਲ ਨੂੰ ਕਿ ਕਿਸ ਕੰਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਪੰਜਾਬੀ ਬੋਲਣ ਵਾਲੇ ਲੋਕ ਹਨ। ਤਾਂ ਇਸ ਦਾ ਰਾਈਟ ਆਨਸਰ ਆ ਜਿਹੜਾ ਉਹ ਇੰਡੀਆ ਨਹੀਂ ਹੈਗਾ ਜੀ, ਇਹਦਾ ਰਾਈਟ ਆਨਸਰ ਆ ਪਾਕਿਸਤਾਨ, ਕਿਉਂਕਿ ਪਾਕਿਸਤਾਨ ਦੇ ਵਿੱਚ ਪੰਜਾਬ ਤੋਂ ਵੀ ਜ਼ਿਆਦਾ ਲੋਕ ਪੰਜਾਬੀ ਬੋਲਦੇ ਨੇ। ਪਾਕਿਸਤਾਨ ਦੇ ਵਿੱਚ ਤਕਰੀਬਨ ਅੱਠ ਕਰੋੜ ਲੋਕ ਨੇ ਜਿਹੜੇ ਪੰਜਾਬੀ ਬੋਲਦੇ ਨੇ, ਜਦਕਿ ਸਾਡੇ ਪ੍ਰੈ ਪੰਜਾਬ ਜਿਹੜਾ ਇੰਡੀਆ ਵਾਲੇ ਪਾਸੇ ਆ, ਇੱਥੇ ਸਿਰਫ ਤਿੰਨ ਕਰੋੜ ਲੋਕ ਪੰਜਾਬੀ ਬੋਲਦੇ ਨੇ। ਤਾਂ ਉੱਧਰ ਜਿਹੜੀ ਪੰਜਾਬੀ ਬੋਲੀ ਜਾਂਦੀ ਆ ਪਾਕਿਸਤਾਨ ਦੇ ਵਿੱਚ, ਉਹ ਜ਼ਿਆਦਾ ਲੋਕਾਂ ਵੱਲੋਂ ਬੋਲੀ ਜਾਂਦੀ ਹੈ। ਅਗਲਾ ਸਵਾਲ ਆ ਜੀ, ਕਿਹੜੇ ਸਿੱਖ ਜਰਨੈਲ ਨੇ ਦਿੱਲੀ ਵਿੱਚ ਲਾ ਦਿੱਲੀ ਦੇ ਲਾਲ ਕਿਲ੍ਹੇ 'ਤੇ ਨਿਸ਼ਾਨ ਸਾਹਿਬ ਸੀ ਜਿਹੜਾ ਉਹ ਲਹਿਰਾ ਦਿੱਤਾ ਸੀਗਾ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਵਾਲ ਆ ਕਿ ਕਿਹਨਾਂ ਵੱਲੋਂ ਦਿੱਲੀ ਦੇ ਵਿੱਚ ਲਾਲ ਕਿਲ੍ਹੇ 'ਤੇ ਲਾਲ ਆਪਣਾ ਨਿਸ਼ਾਨ ਸਾਹਿਬ ਲਹਿਰਾਇਆ ਗਿਆ ਸੀ? ਤਾਂ ਉਸ ਸਿੱਖ ਜਰਨੈਲ ਦਾ ਨਾਂ ਸੀਗਾ ਸਰ ਭਾਈ ਬਘੇਲ ਸਿੰਘ। ਭਾਈ ਬਘੇਲ ਸਿੰਘ ਨੇ ਸਤਾਰਾਂ ਸੌ ਤਰਾਸੀ ਦੇ ਵਿੱਚ ਜਿਹੜਾ ਦਿੱਲੀ ਨੂੰ ਫਤਿਹ ਕਰਨ ਉਹ ਗਏ ਸੀ ਅਤੇ ਉੱਥੇ ਲਾਲ ਕਿਲ੍ਹੇ ਦੇ ਉੱਤੇ ਉਹਨਾਂ ਨੇ ਆਪਣਾ ਨਿਸ਼ਾਨ ਸਾਹਿਬ ਚੜ੍ਹਾਇਆ ਸੀਗਾ। ਉਸ ਵਕਤ ਜਿਹੜਾ ਦਿੱਲੀ ਦਾ ਰਾਜਾ ਸੀਗਾ, ਉਸ ਦਾ ਨਾਂ ਸੀਗਾ ਸ਼ਾਹ ਆਲਮ। ਸ਼ਾਹ ਆਲਮ ਸ਼ਾਹ ਆਲਮ ਦੇ ਖਿਲਾਫ ਇਹ ਲੜੇ ਸੀ ਅਤੇ ਉੱਥੇ ਲਾਲ ਕਿਲ੍ਹੇ ਲਾਲ ਕਿਲ੍ਹੇ 'ਤੇ ਇਹਨਾਂ ਨੇ ਤਿਰੰਗਾ ਸੀ ਜਿਹੜਾ ਫਹਿਰਾ ਤਾ ਸੀਗਾ। ਠੀਕ ਹੈ ਜੀ। ਆਹ ਵੀ ਕੁਐਸਚਨ ਐਕਸਪਲੇਨ ਕੀਤਾ ਹੋਇਆ ਹੈਗਾ ਕਿ in March seventeen eighty three Sikh forces conquered Delhi and entered Red Fort under the leadership of Bhai Baghel Singh. Bhai Baghel Singh the leadership ਦੇ ਵਿੱਚ ਸਿੱਖਾਂ ਨੇ ਲਾਲ ਕਿਲ੍ਹੇ ਦੇ ਉੱਤੇ ਹਮਲਾ ਕੀਤਾ ਸੀ, ਉਹਨੂੰ ਜਿੱਤ ਲਿਆ ਸੀ ਦਿੱਲੀ ਨੂੰ, ਅਤੇ ਸਤਾਰਾਂ ਸੌ ਤਰਾਸੀ ਦੇ ਵਿੱਚ ਇਹ ਸਾਰੀ ਘਟਨਾ ਹੋਈ ਸੀ। ਉਸ ਵਕਤ ਮੁਗਲ ਐਮਪਰਰ ਸ਼ਾਹ ਆਲਮ ਸੀ ਜਿਹੜਾ, ਉਹਨੇ ਫਿਰ ਇੱਕ ਸੰਧੀ ਕੀਤੀ ਸੀ ਸਿੱਖਾਂ ਦੇ ਨਾਲ, ਜਿਸ ਨਾਲ ਉੱਥੇ ਸਿੱਖਾਂ ਦੇ ਬਹੁਤ ਸਾਰੇ ਗੁਰਦੁਆਰੇ ਬਣਾਏ ਗਏ, ਜਿਵੇਂ ਸੀਸਗੰਜ ਸਾਹਿਬ, ਬੰਗਲਾ ਸਾਹਿਬ ਅਤੇ ਰਕਾਬਗੰਜ। ਇਹ ਜਿਹੜੇ ਆਪਣੇ ਸਿੱਖਾਂ ਦੇ ਉੱਥੇ ਗੁਰਦੁਆਰਾ ਨੇ, ਇਹਨਾਂ ਨੂੰ ਜਿਹੜਾ ਹੋਂਦ ਦੇ ਵਿੱਚ ਆਉਣ ਦਾ ਕਾਰਨ ਕੀ ਆ? ਭਾਈ ਬਘੇਲ ਸਿੰਘ ਦੀ ਜਿਹੜੀ ਸ਼ਾਹ ਆਲਮ ਦੇ ਨਾਲ ਸੰਧੀ ਹੋਈ ਸੀ। ਠੀਕ ਹੈ ਜੀ। ਅਗਲੇ ਕੁਐਸਚਨ ਵੱਲ ਮੂਵ ਕਰਦੇ ਹਾਂ। Which city was the capital of Punjab before India got independence? ਆਜ਼ਾਦੀ ਤੋਂ ਪਹਿਲਾਂ ਜਿਹੜੀ ਪੰਜਾਬ ਦੀ ਰਾਜਧਾਨੀ ਕਿਹੜੀ ਸੀ? ਤਾਂ ਆਜ਼ਾਦੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਸੀ ਜਿਹੜੀ ਉਹ ਲਾਹੌਰ ਸੀ, ਜਿਵੇਂ ਅਸੀਂ ਜਾਣਦੇ ਹਾਂ ਸਾਰੇ। ਉੱਨੀ ਸੌ ਸੰਤਾਲੀ ਦੇ ਵਿੱਚ ਫਿਰ ਲਾਹੌਰ ਆ ਜਿਹੜਾ ਉਹ ਪਾਕਿਸਤਾਨ ਨੂੰ ਦੇ ਦਿੱਤਾ ਜਾਂਦਾ ਗਾ।
ਅਗਲਾ ਸਵਾਲ ਆ, What is the literal meaning of the name Punjab? Punjab ਸ਼ਬਦ ਦਾ ਜਿਹੜਾ ਸ਼ਾਬਦਿਕ ਅਰਥ ਕੀ ਆ? ਤਾਂ ਅਸੀਂ ਪਹਿਲਾਂ ਵੀ ਇਹ ਸਵਾਲ ਕਰ ਹੀ ਲਿਆ ਲਗਭਗ। ਤਾਂ ਇਹਦਾ ਮਤਲਬ ਆ ਪੰਜ ਪਾਣੀ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ। ਅਗਲਾ ਸਵਾਲ ਆ ਜੀ, Who who became the first Chief Minister of Punjab, who became the Chief Minister of Punjab most number of times? ਸਭ ਤੋਂ ਜ਼ਿਆਦਾ ਵਾਰ, ਇਹ ਸਵਾਲ ਮੈਂ ਤੁਹਾਨੂੰ ਪੁੱਛਿਆ ਵੀ ਸੀ, ਸਭ ਤੋਂ ਜ਼ਿਆਦਾ ਪੰਜਾਬ ਦਾ ਸੀ ਐਮ ਕੌਣ ਬਣਿਆ ਗਾ? ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਜੋ ਉਹ ਪੰਜਾਬ ਦੇ ਸਭ ਤੋਂ ਜ਼ਿਆਦਾ ਵਾਰ ਸੀ ਐਮ ਬਣੇ ਨੇ। ਲਗਭਗ ਉਹ ਪੰਜ ਵਾਰ ਪੰਜਾਬ ਦੇ ਜਿਹੜੇ ਸੀ ਐਮ ਰਹੇ ਨੇ। ਕਦੋਂ ਕਦੋਂ ਰਹੇ ਨੇ? ਉੱਨੀ ਸੌ ਸੱਤਰ ਦੇ ਵਿੱਚ ਬਣੇ ਸੀ, ਫਿਰ ਉੱਨੀ ਸੌ ਸਤੱਤਰ ਦੇ ਵਿੱਚ, ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ, ਫਿਰ ਦੋ ਹਜ਼ਾਰ ਸੱਤ ਦੇ ਵਿੱਚ ਅਤੇ ਆਖਰੀ ਵਾਰ ਦੋ ਹਜ਼ਾਰ ਬਾਰਾਂ ਦੇ ਵਿੱਚ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਵਾਲ ਹੈ ਇਹ ਵੀ, ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ ਜੀ। ਅਗਲਾ ਸਵਾਲ ਆ, There is a railway link between New Delhi and Lahore. Lahore ਤੋਂ ਲੈ ਕੇ ਨਿਊ ਦਿੱਲੀ ਦੇ ਤੱਕ ਇੱਕ railway line C. On this route, which is the last railway station on Indian side? Bharat ਵਾਲੀ ਸਾਈਡ ਜਿਹੜਾ ਲਾਸਟ ਸਟੇਸ਼ਨ ਹੈ ਉਹ ਕਿਹੜਾ ਹੈ? ਜਿਹੜੀ ਟ੍ਰੇਨ ਦਿੱਲੀ ਤੋਂ ਲਾਹੌਰ ਨੂੰ ਜਾਂਦੀ ਆ, ਉਹਦਾ ਜਿਹੜਾ ਇੰਡੀਆ ਵਾਲੀ ਸਾਈਡ ਆ ਉਹ ਲਾਸਟ ਸਟੇਸ਼ਨ ਕਿਹੜਾ ਗਾ? ਇੱਧਰ ਆ ਗਿਆ ਪਾਕਿਸਤਾਨ, ਇੱਧਰ ਆ ਗਿਆ ਇੰਡੀਆ। ਤਾਂ ਇੰਡੀਆ ਵਾਲੀ ਜਿਹੜਾ ਲਾਸਟ ਸਟੇਸ਼ਨ ਆ ਉਹ ਵਾਲਾ ਕਿਹੜਾ ਹੈ ਜੀ? ਉਹ ਹੈ ਅਟਾਰੀ। ਤਾਂ ਇਹਦਾ ਰਾਈਟ ਆਨਸਰ ਆ ਅਟਾਰੀ। ਅਟਾਰੀ ਰੇਲਵੇ ਸਟੇਸ਼ਨ ਆ ਜਿਹੜਾ ਇਹ ਉਹ ਇੰਡੀਆ ਵਾਲੀ ਸਾਈਡ ਪਾਕਿਸਤਾਨ 'ਚ ਐਂਟਰ ਹੋਣ ਤੋਂ ਪਹਿਲਾਂ ਲਾਸਟ ਸਟੇਸ਼ਨ ਆ। ਇਸ ਸਾਈਡ ਅਸੀਂ ਕਹਿ ਸਕਦੇ ਹਾਂ ਇਹ ਵਾਲਾ ਇੰਡੀਆ ਆ ਗਿਆ। ਅਤੇ ਇੱਥੇ ਕਿਹੜੀ ਐਕਸਪ੍ਰੈਸ ਚੱਲਦੀ ਸੀ? ਇੱਥੇ ਸਮਝੌਤਾ ਐਕਸਪ੍ਰੈਸ ਚੱਲਦੀ ਸੀ। ਸਮਝੌਤਾ ਐਕਸਪ੍ਰੈਸ, ਇਹ ਯਾਦ ਰੱਖਣਾ ਗਾ। ਕਿਹੜੀ ਐਕਸਪ੍ਰੈਸ ਚੱਲਦੀ ਸੀ ਜੀ? ਸਮਝੌਤਾ ਟ੍ਰੇਨ ਇੱਥੇ ਚੱਲਦੀ ਸੀ। ਆ ਵੀ ਜਿਹੜਾ ਉਸੇ ਕੁਐਸਚਨ ਨੂੰ ਐਕਸਪਲੇਨ ਕੀਤਾ ਆ, ਅਟਾਰੀ ਆ ਗਿਆ ਜੀ, ਸਮਝੌਤਾ ਐਕਸਪ੍ਰੈਸ ਇੱਥੇ ਚੱਲਦੀ ਸੀ। ਅਗਲਾ ਸਵਾਲ ਆ ਜੀ, Which of the following crops is shown in the official seal of Punjab government? Punjab government ਦੀ ਜਿਹੜੀ ਸੀਲ ਆ ਉਹਦੇ ਉੱਤੇ ਕਿਹੜੀ ਫਸਲ ਦਿਖਾਈ ਜਾਂਦੀ ਹੈ? ਤਾਂ ਉਹਦੇ ਉੱਤੇ ਵੀਟ ਹੁੰਦਾ ਗਾ ਜੀ, ਵੀਟ ਦਾ ਨਿਸ਼ਾਨ ਬਣਿਆ ਹੁੰਦਾ ਗਾ ਅਤੇ ਵੀਟ ਭਾਵ ਕਿ ਕਣਕ। ਇਹਦਾ ਕਾਰਨ ਇਹ ਹੈ ਕਿ ਪੰਜਾਬ ਦੀ ਵਿੱਚ ਫਸਲਾਂ ਉਗਾਈਆਂ ਜਾਂਦੀਆਂ ਨੇ, ਪੰਜਾਬ ਇੱਕ ਖੇਤੀਬਾੜੀ ਨਿਰਭਰ ਸੂਬਾ ਗਾ, ਇਸ ਕਰਕੇ ਉਹਦੇ 'ਤੇ ਜਿਹੜੀ ਵੀਟ ਬਣਾਈ ਗਈ ਆ ਪੰਜਾਬ ਸਰਕਾਰ ਵੱਲੋਂ। ਅਗਲਾ ਸਵਾਲ ਹੈ ਜੀ, Which river divides the Malwa and Doaba region of Punjab? ਹੁਣ ਕਿਹੜੀ ਨਦੀ ਡਿਵਾਈਡ ਕਰਦੀ ਆ ਮਾਲਵੇ ਨੂੰ ਅਤੇ ਦੁਆਬੇ ਨੂੰ? ਇਹ ਅਸੀਂ ਕੁਐਸਚਨ ਪਹਿਲਾਂ ਵੀ ਕਰ ਚੁੱਕੇ ਹਾਂ। ਪਹਿਲਾਂ ਥੋੜ੍ਹੀ ਜਿਹੀ ਹੋਰ ਫੋਰਮ ਦੇ ਵਿੱਚ ਸੀ ਅਤੇ ਹੁਣ ਥੋੜ੍ਹਾ ਹੋਰ ਫੋਰਮ ਦੇ ਵਿੱਚ ਆ। ਅਤੇ ਤਾਂ ਇਹਦਾ ਆਨਸਰ ਜਿਹੜਾ ਹੈਗਾ ਸਤਲੁਜ ਹੈ। ਤਾਂ ਸਤਲੁਜ ਅਤੇ ਬਿਆਸ ਜਿਹੜੀਆਂ ਦੋਨੋਂ ਇੰਪੋਰਟੈਂਟ ਨੇ। ਇਹ ਵਾਲਾ ਏਰੀਆ ਦੁਆਬਾ ਆ ਗਿਆ ਸਾਰਾ, ਇਹ ਵਾਲਾ ਏਰੀਆ ਸਾਰਾ ਮਾਲਵਾ ਆ ਗਿਆ। ਇਹ ਸਤਲੁਜ ਆ, ਇਹ ਬਿਆਸ ਆ। ਠੀਕ ਆ ਜੀ। ਅਗਲਾ ਸਵਾਲ ਆ, Which food is produced in highest quantity in Punjab? ਕਿਹੜਾ ਜਿਹੜਾ ਫੂਡ ਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਉਗਾਇਆ ਜਾਂਦਾ ਹੈਗਾ, ਪ੍ਰੋਡਿਊਸ ਕੀਤਾ ਜਾਂਦਾ ਹੈਗਾ? ਤਾਂ ਇਹਦਾ ਰਾਈਟ ਆਨਸਰ ਆ ਜਿਹੜਾ ਉਹ ਹੈਗਾ ਕਿੰਨੂ। ਕਿੰਨੂ ਜਿਵੇਂ ਤੁਸੀਂ ਜਾਣਦੇ ਹੋ ਕਿ ਫਾਜ਼ਿਲਕਾ ਦੇ ਵਿੱਚ, ਸੋਰੀ ਮਾਫ ਕਰਨਾ, ਕਿੰਨੂ ਫਾਜ਼ਿਲਕਾ ਦੇ ਵਿੱਚ ਅਤੇ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ, ਉਸ ਤੋਂ ਬਾਅਦ ਮੁਕਤਸਰ ਦੇ ਵਿੱਚ। ਤਾਂ ਐਫ ਐਫ ਐਮ ਦੇ ਵਿੱਚ ਜਿਹੜਾ ਕਿੰਨੂ ਬਹੁਤ ਜ਼ਿਆਦਾ ਉਗਾਇਆ ਜਾਂਦਾ ਹੈਗਾ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਇਹ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿੰਨੂ ਬਹੁਤ ਜ਼ਿਆਦਾ ਉਗਾਇਆ ਜਾਂਦਾ ਹੈਗਾ। ਉਸ ਤੋਂ ਬਾਅਦ ਸੈਕਿੰਡ ਸਾਡੇ ਅਮਰੂਦ ਬਹੁਤ ਜ਼ਿਆਦਾ ਉਗਾਇਆ ਜਾਂਦਾ ਗਾ ਅਤੇ ਥਰਡ ਜਿਹੜੀ ਹੈਗੀ ਆ ਉਹ ਹੈ ਅੰਬ ਜਿਹੜੇ ਬਹੁਤ ਜ਼ਿਆਦਾ ਉਗਾਏ ਜਾਂਦੇ ਨੇ। ਠੀਕ ਹੈ ਜੀ। ਅਗਲਾ ਸਵਾਲ ਆ, Which of the following Punjabi folk dance is not a dance form for females? ਇਹਨਾਂ ਦੇ ਵਿੱਚੋਂ ਕਿਹੜਾ ਡਾਂਸ ਫੋਰਮ ਆ ਜਿਹੜਾ ਉਹ ਫੀਮੇਲਸ ਦੇ ਲਈ ਨਹੀਂ ਹੈ? ਤਾਂ ਗਿੱਧਾ ਵੀ ਹੈ ਜੀ, ਕਿੱਕਲੀ ਵੀ ਹੈ ਅਤੇ ਉਸ ਤੋਂ ਬਿਨਾਂ ਜਾਗੋ ਵੀ ਹੈ। ਪਰ ਜਿਹੜੀ ਜੁਗਨੀ ਆ ਇਹ ਜਿਹੜਾ ਹੈ ਇਹ ਭਾਵੇਂ ਅੱਜ ਕੱਲ੍ਹ ਨਾ ਸਾਰੇ ਜਿਹੜੇ ਡਾਂਸ ਨੇ ਉਹ ਸਾਰੇ ਜੈਂਡਰ ਹੀ ਪਰਫੋਰਮ ਕਰ ਲੈਂਦੇ ਨੇ, ਕਿਉਂਕਿ ਹੁਣ ਉਵੇਂ ਦੇ ਕੋਈ ਆਪਾਂ ਕਹਿ ਦਈਏ ਵੀ ਕਿਸੇ ਖਾਸ ਰੋਲ ਦੇ ਲਈ ਕੋਈ ਖਾਸ ਚੀਜ਼ ਨਹੀਂ ਬਚੀ, ਦੁਨੀਆ ਬਦਲ ਰਹੀ ਹੈ। ਪਰ ਟਰਡੀਸ਼ਨਲੀ ਸੀ ਜਿਹੜਾ ਜੁਗਨੀ ਸੀ ਇਹ ਮੇਲਸ ਵੱਲੋਂ ਹੀ ਪਰਫੋਰਮ ਕੀਤਾ ਜਾਂਦਾ ਸੀ, ਪਰ ਅੱਜ ਕੱਲ੍ਹ ਚੀਜ਼ਾਂ ਚੇਂਜ ਹੋ ਰਹੀਆਂ ਨੇ। ਤਾਂ ਅਗਲਾ ਸਵਾਲ ਹੈ ਜੀ, Which is the state tree of Punjab? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਵਾਲ ਆ ਕਿ ਪੰਜਾਬ ਦਾ ਸਟੇਟ ਟਰੀ ਕਿਹੜਾ ਗਾ। ਤਾਂ ਪੰਜਾਬ ਦਾ ਜਿਹੜਾ ਸਟੇਟ ਟਰੀ ਆ ਉਹ ਸ਼ੀਸ਼ਮ ਆ ਜੀ। ਸ਼ੀਸ਼ਮ ਨੂੰ ਪੰਜਾਬੀ ਦੇ ਵਿੱਚ ਅਸੀਂ ਟਾਹਲੀ ਬੋਲਦੇ ਹਾਂ। ਤਾਂ ਸਾਡਾ ਜਿਹੜਾ ਰਾਜ ਦਰੱਖਤ ਆ ਉਹ ਹੈ ਟਾਹਲੀ। ਅਤੇ ਇੱਕ ਗੱਲ ਹੋਰ ਯਾਦ ਰੱਖਣੀ ਆ, ਟਾਹਲੀ ਨੂੰ ਇੰਡੀਅਨ ਰੋਜ਼ਵੁੱਡ ਕਿਹਾ ਜਾਂਦਾ ਹੈਗਾ। ਟਾਹਲੀ ਨੂੰ ਕਿਹਾ ਜਾਂਦਾ ਇੰਡੀਅਨ, ਬਹੁਤ ਇੰਪੋਰਟੈਂਟ ਸਵਾਲ ਹੈ, ਇੰਡੀਅਨ ਰੋਜ਼ਵੁੱਡ। ਜੇਕਰ ਹੁਣ ਤੁਹਾਨੂੰ ਸਵਾਲ ਪੁੱਛ ਲੈਣ ਕਿ ਭਾਰਤ ਦਾ ਨੈਸ਼ਨਲ ਟਰੀ ਕਿਹੜਾ ਹੈਗਾ, ਤਾਂ ਭਾਰਤ ਦਾ ਨੈਸ਼ਨਲ ਟਰੀ ਆ ਜਿਹੜਾ ਉਹ ਬੋਹੜ ਆ।
ਬੋਹੜ ਪੰਜਾਬੀ 'ਚ ਵੀ ਲਿਖ ਦਿੰਦੇ ਹਾਂ। ਬੋਹੜ ਨੂੰ ਇੰਗਲਿਸ਼ 'ਚ ਅਸੀਂ ਕੀ ਬੋਲਦੇ ਹਾਂ ਜੀ? Banyan, B A N Y A N, banyan. ਠੀਕ ਹੈ ਜੀ। ਹੁਣ ਕਰਦੇ ਹਾਂ ਅਗਲਾ ਸਵਾਲ। ਵਾਰਿਸ ਵਾਰਿਸ ਸ਼ਾਹ ਨੇ, ਪੰਜਾਬੀ ਪੋਇਟ ਨੇ ਜਿਹੜੇ, ਉਹ ਆਪਣੇ ਕਿਹੜੀ ਕਿਤਾਬ ਦੇ ਲਈ ਜਾਣੇ ਜਾਂਦੇ ਨੇ? ਉਹਨਾਂ ਨੇ ਕਿਹੜਾ ਰੋਮਾਂਸ ਲਿਖਿਆ ਗਾ, ਕਿਹੜੀ ਰੋਮਾਂਟਿਕ ਕਹਾਣੀ ਲਿਖੀ ਆ? ਤਾਂ ਇਹ ਤਾਂ ਬਹੁਤ ਸੌਖਾ ਸਵਾਲ ਆ, ਤੁਸੀਂ ਸਾਰੇ ਜਾਣਦੇ ਹੀ ਹੋ ਇਹਦਾ ਆਨਸਰ। ਉਹਨਾਂ ਨੇ ਹੀਰ ਰਾਂਝਾ ਜਿਹੜਾ ਲਿਖਿਆ ਗਾ। ਹੁਣ ਅਗਲਾ ਸਵਾਲ ਆ ਜੀ, Which of the following city of Punjab has an international cricket stadium? ਤਾਂ ਇੰਟਰਨੈਟ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਆ ਜਿਹੜਾ ਉਹ ਮੋਹਾਲੀ ਦੇ ਵਿੱਚ ਆ। ਅਤੇ ਇਸ ਸਟੇਡੀਅਮ ਦਾ ਕਈ ਵਾਰ ਪੂਰਾ ਨਾਮ ਪੁੱਛ ਲੈਂਦੇ ਨੇ ਕਿ ਇਸ ਸਟੇਡੀਅਮ ਦਾ ਪੂਰਾ ਨਾਂ ਕੀ ਆ। ਤਾਂ ਇਹਦਾ ਪੂਰਾ ਨਾਂ ਹੈ I S Bindra I S Bindra stadium. ਠੀਕ ਹੈ ਜੀ। ਅਤੇ ਇਹ ਸਟੇਡੀਅਮ ਨੂੰ ਪੰਜਾਬ ਕ੍ਰਿਕਟ ਐਸੋਸੀਏਸ਼ਨ ਜਿਹੜੀ ਉਹ ਚਲਾਉਂਦੀ ਆ। ਨੈਕਸਟ ਸਵਾਲ ਆ ਜੀ, ਐਮਪਰਰ ਅਕਬਰ ਸੀ ਜੋ, ਉਹਨੂੰ ਕਿੱਥੇ ਗੱਦੀ 'ਤੇ ਬਿਠਾਇਆ ਗਿਆ ਸੀ? ਤਾਂ ਉਹਨੂੰ ਗੱਦੀ 'ਤੇ ਬਿਠਾਇਆ ਗਿਆ ਸੀ ਕਲਾਨੌਰ ਦੇ ਵਿੱਚ। ਪੰਦਰਾਂ ਸੌ ਛਪੰਜਾ ਦੇ ਵਿੱਚ ਉਸਨੂੰ ਗੱਦੀ ਦੇ ਉੱਪਰ ਕਲਾਨੌਰ ਦੇ ਵਿੱਚ ਬਿਠਾਇਆ ਗਿਆ ਸੀ। ਕਲਾਨੌਰ ਕਿੱਥੇ ਹੈ ਜੀ? ਗੁਰਦਾਸਪੁਰ ਦੇ ਵਿੱਚ ਆ। ਅਤੇ ਜਿਸ ਜਗ੍ਹਾ 'ਤੇ ਉਸਨੂੰ ਬਿਠਾਇਆ ਸੀਗਾ ਉਹ ਜਗ੍ਹਾ ਅੱਜ ਵੀ ਅਸੀਂ ਦੇਖ ਸਕਦੇ ਹਾਂ, ਅੱਜ ਵੀ ਉਹ ਉੱਥੇ ਮੌਜੂਦ ਆ। ਤਾਂ ਇਹ ਇੰਪੋਰਟੈਂਟ ਆ ਸਵਾਲ, ਕਿੱਥੇ ਬਿਠਾਇਆ ਗਿਆ ਸੀ? ਕਲਾਨੌਰ ਦੇ ਵਿੱਚ। ਕਿੰਨੇ 'ਚ ਬਿਠਾਇਆ ਗਿਆ ਸੀ? ਪੰਦਰਾਂ ਸੌ ਛਪੰਜਾ ਦੇ ਵਿੱਚ। ਕਲਾਨੌਰ ਕਿੱਥੇ ਹੈ ਜੀ? ਗੁਰਦਾਸਪੁਰ ਦੇ ਵਿੱਚ। ਸੋ ਇਹ ਵੀ ਉਹਦੀ ਐਕਸਪਲੇਨੇਸ਼ਨ ਹੀ ਆ, ਪੜ੍ਹ ਸਕਦੇ ਹੋ ਤੁਸੀਂ। ਅਗਲਾ ਸਵਾਲ ਆ, Which town of Punjab is known as Guru Ki Kashi? Guru Ki Kashi ਕਿਸ ਸ਼ਹਿਰ ਨੂੰ ਕਿਹਾ ਜਾਂਦਾ ਗਾ? ਇਹਦਾ ਰਾਈਟ ਆਨਸਰ ਆ ਜੀ ਤਲਵੰਡੀ ਸਾਬੋ। ਤਲਵੰਡੀ ਸਾਬੋ ਜਿਹੜੀ ਬਠਿੰਡੇ ਦੇ ਵਿੱਚ ਆ। ਅਤੇ ਇੱਥੇ ਗੁਰੂ ਗੋਬਿੰਦ ਜੀ ਨੇ ਆਪਣਾ ਜਿਹੜਾ ਆਦਿ ਗ੍ਰੰਥ ਆ ਉਸਨੂੰ ਕੰਪਾਈਲ ਕੀਤਾ ਸੀਗਾ। ਇੱਥੇ ਉਹ ਕਾਫੀ ਸਮਾਂ ਰਹੇ ਸੀ। ਇਸੇ ਕਰਕੇ ਕਿਉਂਕਿ ਇਹ ਜਗ੍ਹਾ ਲਿਟਰੇਚਰ ਨਾਲ, ਸਿੱਖ ਲਿਟਰੇਚਰ ਨਾਲ ਜੁੜੀ ਹੋਈ ਹੈ, ਇਸ ਕਰਕੇ ਇਹਨੂੰ ਗੁਰੂ ਕੀ ਕਾਸ਼ੀ ਕਿਹਾ ਜਾਂਦਾ ਹੈਗਾ। ਵੈਸੇ ਜਿਹੜੀ ਕਾਸ਼ੀ ਆ ਉਹ ਵਾਰਾਣਸੀ ਨੂੰ ਅਸੀਂ ਬੋਲਦੇ ਹਾਂ, ਅਤੇ ਉਹ ਕਾਹਦੇ ਲਈ ਫੇਮਸ ਆ? ਲਿਟਰੇਚਰ ਦੇ ਲਈ, ਆਰਟ ਦੇ ਲਈ, ਕਲਚਰ ਦੇ ਲਈ ਅਤੇ ਐਜੂਕੇਸ਼ਨ ਲਈ। ਹਿੰਦੂ ਧਰਮ ਦੇ ਵਿੱਚ ਉਹ ਕਾਫੀ ਜਗ੍ਹਾ ਮਾਨਤਾ ਰੱਖਦੀ ਆ। ਪਰ ਸਿੱਖਾਂ ਦੇ ਲਈ ਜਿਹੜੀ ਇਹ ਇਹੋ ਜਿਹੀ ਮਾਨਤਾ ਰੱਖਣ ਵਾਲੀ ਜਗ੍ਹਾ ਕਿਹੜੀ ਆ? ਤਲਵੰਡੀ ਸਾਬੋ। ਉੱਥੇ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਨੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ।
ਅਗਲਾ ਸਵਾਲ ਹੈ ਜੀ, The relics of the Harappa civilization period were found from which place of Punjab? Punjab ਦੀ ਕਿਹੜੀ ਜਗ੍ਹਾ ਤੋਂ ਹੜੱਪਾ ਸੱਭਿਅਤਾ ਦੇ ਸਾਨੂੰ ਜਿਹੜੇ ਉਹ ਮਿਲੇ ਨੇ, ਰੈਲਿਕਸ ਮਿਲੇ ਨੇ, ਰਹਿੰਦ ਖੂੰਹਦ ਮਿਲੀ ਹੈ ਹੜੱਪਾ ਸੱਭਿਅਤਾ ਦੀ। ਰਹਿੰਦ ਖੂੰਹਦ ਸਹੀ ਸ਼ਬਦ ਨਹੀਂ ਹੈਗਾ ਰੈਲਿਕਸ ਦਾ, ਮੇਰੇ ਧਿਆਨ 'ਚ ਨਹੀਂ ਆ ਰਿਹਾ ਕਿ ਅਸੀਂ ਰੈਲਿਕਸ ਨੂੰ ਸਹੀ ਸ਼ਬਦ ਕਿਹੜਾ ਵਰਤ ਸਕਦੇ ਹਾਂ, ਜਾਂ ਅਸੀਂ ਕਹਿ ਲਈਏ ਕਿ ਹੜੱਪਾ ਸੱਭਿਅਤਾ ਦੇ ਨਿਸ਼ਾਨ ਮਿਲੇ ਨੇ, ਕਿਹੜੀ ਜਗ੍ਹਾ ਤੋਂ ਮਿਲੇ ਨੇ? ਤਾਂ ਜੀ ਉਹ ਮਿਲੇ ਨੇ ਸੰਘੋਲ ਤੋਂ। ਤੁਸੀਂ ਸੰਘੋਲ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਸੰਘੋਲ ਦਾ ਦੂਜਾ ਨਾਮ ਵੀ ਪੁੱਛ ਲੈਂਦੇ ਨੇ ਕਈ ਵਾਰ, ਤਾਂ ਉੱਚਾ ਪਿੰਡ ਬੋਲਦੇ ਨੇ ਇਸ ਨੂੰ, ਉੱਚਾ ਪਿੰਡ ਆ। ਮੈਂ ਇਹਨੂੰ ਵਿਜ਼ਿਟ ਕੀਤਾ ਗਾ, ਕਾਫੀ ਉੱਚੀ ਜਗ੍ਹਾ ਹੈਗੀ। ਪਲੇਨ ਮੈਦਾਨ 'ਤੇ ਚੱਲਦੇ ਚੱਲਦੇ ਤੁਹਾਨੂੰ ਇੱਕਦਮ ਪਹਾੜ ਵਾਂਗ ਉੱਚੀ ਥਾਂ ਮਿਲ ਜਾਂਦੀ ਆ, ਇਸ ਕਰਕੇ ਇਹਨੂੰ ਉੱਚੀ ਜਗ੍ਹਾ ਮਿਲਦੇ ਆ। ਇੱਥੋਂ ਕੋਇਨਸ ਮਿਲੇ ਨੇ ਹੜੱਪਾ ਸੱਭਿਅਤਾ ਦੇ, ਇੱਥੋਂ ਪਿੱਲਰਸ ਮਿਲੇ ਨੇ ਅਤੇ ਹੋਰ ਬਹੁਤ ਸਾਰੇ ਸਟੋਨਸ, ਗਹਿਣੇ ਵਗੈਰਾ ਇੱਥੋਂ ਮਿਲੇ ਨੇ। ਉੱਥੇ ਬਹੁਤ ਸੋਹਣਾ ਇੱਕ ਮਿਊਜ਼ੀਅਮ ਵੀ ਹੈ। ਤੁਸੀਂ ਇਸ ਜਗ੍ਹਾ ਨੂੰ ਤੁਹਾਨੂੰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਜੇਕਰ ਤੁਸੀਂ ਹਿਸਟੋਰੀਕਲ ਪਲੇਸਿਸ ਨੂੰ ਪਿਆਰ ਕਰਦੇ ਹੋ। ਸੰਘੋਲ ਦੇ ਵਿੱਚ ਫਤਿਹਗੜ੍ਹ ਸਾਹਿਬ ਅਤੇ ਡਿਸਟ੍ਰਿਕਟ ਦੇ ਵਿੱਚ ਸ਼ਾਇਦ ਇਹ ਜ਼ਿਲ੍ਹਾ ਆਪਣਾ ਸੰਘੋਲ ਪੈਂਦਾ ਗਾ। ਅਗਲਾ ਸਵਾਲ ਹੈ ਜੀ, ਜਦੋਂ ਭਾਰਤ ਨੂੰ ਇੰਡੀਪੈਂਡੈਂਸ ਮਿਲੀ ਉਦੋਂ ਇੱਕ ਪੈਪਸੂ ਨਾਂ ਦੀ ਸਟੇਟ ਹੁੰਦੀ ਸੀ, ਤਾਂ ਉਹ ਪੈਪਸੂ ਸੀ ਜਿਹੜੇ ਉਹ ਰਾਜੇ ਸੀ ਜਿਨ੍ਹਾਂ ਦੀਆਂ ਆਪਣੀਆਂ ਛੋਟੀਆਂ ਛੋਟੀਆਂ ਸਟੇਟਸ ਸੀਗੀਆਂ, ਜਿਵੇਂ ਪਟਿਆਲਾ, ਮਲੇਰਕੋਟਲਾ, ਜੀਂਦ, ਉਹਨਾਂ ਦੀ ਟੋਟਲ ਗਿਣਤੀ ਕਿੰਨੀ ਸੀ? ਸਵਾਲ ਹੈ ਕਿ ਉਹਨਾਂ ਦੀ ਟੋਟਲ ਗਿਣਤੀ ਕਿੰਨੀ ਸੀ? ਤਾਂ ਉਹਨਾਂ ਦੀ ਟੋਟਲ ਗਿਣਤੀ ਸੀ ਜੀ ਅੱਠ। ਹੁਣ ਅਗਲਾ ਸਵਾਲ ਆ ਕਿ ਉਹ ਸਟੇਟਾਂ ਕਿਹੜੀਆਂ-ਕਿਹੜੀਆਂ ਸੀ? ਤਾਂ ਉਹ ਸਟੇਟਾਂ ਸੀ ਜੀ, ਸਭ ਤੋਂ ਇੰਪੋਰਟੈਂਟ, these status ਵਰ ਪਟਿਆਲੇ ਦੀ ਰਿਆਸਤ, ਜੀਂਦ ਦੀ ਰਿਆਸਤ, ਨਾਭੇ ਦੀ ਰਿਆਸਤ, ਫਰੀਦਕੋਟ, ਕਪੂਰਥਲਾ, ਕਲਸੀਆਂ, ਮਲੇਰਕੋਟਲਾ, ਨਾਲਾਗੜ੍ਹ। ਇਹ ਸਾਰੀਆਂ ਜਿਹੜੀਆਂ ਥਾਵਾਂ ਸੀ ਇਹ ਪੈਪਸੂ ਦੇ ਅੰਡਰ ਆਉਂਦੀਆਂ ਸੀ। ਤੁਸੀਂ ਅੱਜ ਵੀ ਇਹ ਚੀਜ਼ ਵੇਖੋਗੇ ਕਿ ਇਹਨਾਂ ਸਾਰੀਆਂ ਥਾਵਾਂ 'ਤੇ ਜਿਹੜਾ ਪੈਪਸੂ ਦੀਆਂ ਬੱਸਿਸ ਨੇ ਉਹ ਬਹੁਤ ਜ਼ਿਆਦਾ ਹੁੰਦੀਆਂ ਨੇ। ਪੈਪਸੂ ਦੀਆਂ ਜਿਹੜੀਆਂ ਬੱਸਿਸ ਨੇ, ਪੀ ਆਰ ਟੀ ਸੀ ਦੀਆਂ ਬੱਸਿਸ ਨੇ ਜਿਹੜੀਆਂ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਏਰੀਆਜ਼ ਦੇ ਵਿੱਚ ਚੱਲਦੀਆਂ ਨੇ, ਕਿਉਂਕਿ ਇਹ ਸਟੇਟਸ ਸੀ ਜਿਹੜੀਆਂ ਇਹਨਾਂ ਨੇ ਆਪਣਾ ਹੀ ਇੱਕ ਗਰੁੱਪ ਬਣਾ ਲਿਆ ਸੀਗਾ ਜਿਹਨੂੰ ਪੈਪਸੂ ਬੋਲਿਆ ਜਾਂਦਾ ਸੀਗਾ, ਅਤੇ ਇਹ ਉੱਨੀ ਸੌ ਅਠਤਾਲੀ ਦੇ ਵਿੱਚ ਇਹਨਾਂ ਨੇ ਬਣਾਇਆ ਸੀ। ਇਹ ਸਵਾਲ ਇੰਪੋਰਟੈਂਟ ਆ ਵੀ ਪੈਪਸੂ ਕਦੋਂ ਹੋਂਦ ਦੇ ਵਿੱਚ ਆਇਆ? ਤਾਂ ਪੈਪਸੂ ਉੱਨੀ ਸੌ ਅਠਤਾਲੀ ਦੇ ਵਿੱਚ ਹੋਂਦ ਦੇ ਵਿੱਚ ਆਇਆ, ਪਰ ਥੋੜ੍ਹੇ ਸਮੇਂ ਬਾਅਦ ਹੀ ਇਹਨੂੰ ਖਤਮ ਕਰ ਦਿੱਤਾ ਗਿਆ ਸੀ। ਕਦੋਂ ਖਤਮ ਕੀਤਾ ਗਿਆ ਸੀ ਉਹ ਤੁਸੀਂ ਕਮੈਂਟਸ ਦੇ ਵਿੱਚ ਦੱਸਣਾ ਗਾ। ਇੱਕ ਸਵਾਲ ਹੋਰ ਇੰਪੋਰਟੈਂਟ ਆ ਕਿ ਪੈਪਸੂ ਦੀ ਫੁੱਲ ਫਾਰਮ ਕੀ ਆ? ਤਾਂ ਪੈਪਸੂ ਦੀ ਫੁੱਲ ਫਾਰਮ ਆ ਜੀ Patiala and East Punjab States Union, Patiala and ਈਸਟ ਪੰਜਾਬ ਸਟੇਟਸ ਯੂਨੀਅਨ, ਠੀਕ ਹੈ ਜੀ। ਅਗਲਾ ਸਵਾਲ ਹੈ, Who sat on the throne of Lahore Darbar after the death of Maharaja Ranjit Singh? Maharaja Ranjit Singh ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਦੇ ਆਪਾਂ ਕਹਿ ਲਈਏ ਗੱਦੀ ਦੇ ਉੱਤੇ ਕੌਣ ਬੈਠੇ ਆ? ਤਾਂ ਲਾਹੌਰ ਗੱਦੀ ਦੇ ਉੱਤੇ ਜਾਂ ਸਿੱਖ ਰਾਜ ਨੂੰ ਕੌਣ ਸੰਭਾਲ ਰਿਹਾ ਸੀਗਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ? ਤਾਂ ਉਹਨਾਂ ਦਾ ਜਿਹੜਾ ਵੱਡੇ ਪੁੱਤਰ ਸੀਗੇ ਮਹਾਰਾਜਾ ਖੜਕ ਸਿੰਘ, ਖੜਕ ਸਿੰਘ ਗੱਦੀ ਦੇ ਉੱਤੇ ਬੈਠੇ ਸੀ। ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋਈ ਹੈ ਅਠਾਰਾਂ ਸੌ ਉਨਤਾਲੀ ਦੇ ਵਿੱਚ। ਤਾਂ ਉਸ ਤੋਂ ਬਾਅਦ ਖੜਕ ਸਿੰਘ ਲਾਹੌਰ ਗੱਦੀ ਦੇ ਉੱਤੇ ਬੈਠਦੇ ਨੇ, ਪਰ ਇਹ ਸਿਰਫ ਦੋ ਕੁ ਸਾਲ ਹੀ ਰਾਜ ਕਰ ਪਾਉਂਦੇ ਨੇ ਅਤੇ ਇਹਨਾਂ ਦਾ ਮਰਡਰ ਹੋ ਜਾਂਦਾ ਗਾ ਅਠਾਰਾਂ ਸੌ ਚਾਲੀ ਦੇ ਕਰੀਬ। ਅਠਾਰਾਂ ਸੌ ਚਾਲੀ ਦੇ ਵਿੱਚ, ਨਵੰਬਰ ਅਠਾਰਾਂ ਸੌ ਚਾਲੀ ਦੇ ਵਿੱਚ ਇਹਨਾਂ ਦਾ ਮਰਡਰ ਹੁੰਦਾ ਗਾ ਅਤੇ ਇਹ ਸਿਰਫ ਦੋ ਕੁ ਸਾਲ ਹੀ ਜਿਹੜਾ ਰਾਜ ਕਰ ਪਾਉਂਦੇ ਨੇ, ਦੋ ਸਾਲ ਤੋਂ ਵੀ ਘੱਟ ਹੀ ਸਮਾਂ ਹੁੰਦਾ ਗਾ ਜੀ, ਠੀਕ ਹੈ ਜੀ। ਅਗਲਾ ਸਵਾਲ ਹੈ ਜੀ, What is the name of the memorial built by Punjab government at Kartarpur Sahib? Kartarpur Sahib ਦੇ ਵਿੱਚ ਇੱਕ ਯਾਦਗਾਰ ਬਣਾਈ ਗਈ ਆ ਪੰਜਾਬ ਸਰਕਾਰ ਵੱਲੋਂ, ਉਸ ਦਾ ਨਾਂ ਕੀ ਆ? ਉਸ ਦਾ ਨਾਂ ਹੈ ਜੀ ਜੰਗ ਆਜ਼ਾਦੀ ਮੈਮੋਰੀਅਲ। ਜੰਗ ਆਜ਼ਾਦੀ ਮੈਮੋਰੀਅਲ ਹੈ ਜਿਹੜਾ ਉਹ ਕਰਤਾਰਪੁਰ ਦੇ ਵਿੱਚ ਬਣਾਇਆ ਗਿਆ ਅਤੇ ਇਹਦੇ ਵਿੱਚ ਦਿਖਾਇਆ ਕੀ ਗਿਆ ਕਿ ਜਿਹੜੇ ਪੰਜਾਬ ਦੇ ਲੋਕਾਂ ਨੇ ਭਾਰਤ ਦੀ ਆਜ਼ਾਦੀ ਦੇ ਵਿੱਚ ਕਿੰਨਾ ਜ਼ਿਆਦਾ ਯੋਗਦਾਨ ਪਾਇਆ। ਅਕਸਰ ਕਿਹਾ ਵੀ ਜਾਂਦਾ ਕਿ ਸਾਡੀ ਜਿਹੜੀ ਆਬਾਦੀ ਆ ਉਹ ਦੋ ਪਰਸੈਂਟ ਆ, ਪਰ ਜਿਹੜੀ ਸਾਡੀਆਂ ਕੁਰਬਾਨੀਆਂ ਨੇ ਆਜ਼ਾਦੀ ਦੇ ਲਈ ਉਹ ਅਠਾਨਵੇਂ ਪਰਸੈਂਟ ਨੇ। ਇਸੇ ਕਰਕੇ ਸਾਡਾ ਜਿਹੜਾ ਭਾਰਤ ਦੇ ਉੱਤੇ ਦਾਅਵਾ ਗਾ ਉਹ ਬਹੁਤ ਜ਼ਿਆਦਾ ਸਟਰੋਂਗ ਆ, ਕਿਉਂਕਿ ਪੰਜਾਬੀ ਹਮੇਸ਼ਾ ਹੀ ਜਿਹੜੀ ਆਜ਼ਾਦੀ ਦੀ ਲੜਾਈ ਸੀ ਉਹਦੇ ਵਿੱਚ ਅੱਗੇ ਹੋ ਕੇ ਲੜੇ ਨੇ। ਇਹੀ ਸਾਡਾ ਜਿਹੜਾ ਇਤਿਹਾਸ ਆ ਜਿਹੜਾ ਸਾਨੂੰ ਮੋਟੀਵੇਟ ਕਰਦਾ ਗਾ ਕਿ ਅਸੀਂ ਇੰਨੀ ਬਹਾਦਰ ਕੌਮ ਆ। ਪਰ ਅੱਜ ਕੱਲ੍ਹ ਚਲੋ ਨਸ਼ੇ ਵਗੈਰਾ ਨੇ ਥੋੜ੍ਹਾ ਕਰਤਾ, ਪਰ ਚੀਜ਼ਾਂ ਵਾਪਸ ਆਉਣਗੀਆਂ। ਲੋਕ ਕਲਚਰ ਨਾਲ, ਲੋਕ ਇਤਿਹਾਸ ਨਾਲ ਆਪ ਆਪਣੇ ਨਾਲ ਜੁੜ ਰਹੇ ਨੇ। ਅਗਲਾ ਜਿਹੜਾ ਸਵਾਲ ਆ ਜੀ ਉਹ ਹੈ, ਸੋ ਇਹ ਇੱਥੇ ਆਪਣੇ ਸਵਾਲ ਖਤਮ ਹੋ ਜਾਂਦੇ ਨੇ। ਤਕਰੀਬਨ ਤਕਰੀਬਨ ਅਸੀਂ ਨੇ ਤੀਹ ਸਵਾਲ ਕੀਤੇ ਨੇ ਅਤੇ ਉਹਨਾਂ ਨੂੰ ਐਕਸਪਲੇਨ ਕੀਤਾ ਗਾ। ਜੇ ਐਕਸਪਲੇਨ ਕਰਕੇ ਵੇਖੀਏ, ਟੋਟਲ ਅਸੀਂ ਨੇ ਲਗਭਗ ਸੌ ਕੁਐਸਚਨ ਕਰ ਲਿਆ ਹੋਣਾ ਗਾ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। Thank you, thank you so much.